ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਤੇ ਦੋ ਹਜ਼ਾਰ ਇੱਕੀ ਤੱਕ ਜਿਹੜੇ ਲੱਕ ਤੋੜਨ ਵਾਲੇ ਮੁੱਖ ਮੰਤਰੀ ਸੀਗੇ ਨਸ਼ਿਆਂ ਦਾ, ਉਹ ਮੁੱਖ ਮੰਤਰੀ ਸੀਗੇ, ਉਹ ਕੁਰਸੀ ਦੇ ਵਿੱਚ ਸੀਗੇ, ਉਹਨਾਂ ਦੀ ਡਿਊਟੀ ਬਣਦੀ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਕਰਾਓ ਰਾਜਜੀਤ ਸਿੰਘ ਦੀ। ਜੇ ਉਹਦੇ ਵਿੱਚ ਉਹਨਾਂ ਦਾ ਕੋਈ ਰੋਲ ਨਹੀਂ ਮਿਲਦਾ, ਫਿਰ ਉਹ ਆਨਰੇਬਲ ਨੇ। ਲੱਕ ਤੋੜਨ ਦਾ ਮਤਲਬ ਇਹ ਨਹੀਂ ਕਿ ਜੀ ਤੁਸੀਂ ਉਸ ਕ੍ਰਾਈਮ ਦੇ ਅਗੇਂਸਟ ਕੋਈ ਐਕਸ਼ਨ ਨਾ ਲਓ ਜਾਂ ਪੰਜਾਹ ਪਰਸੈਂਟ ਲਓ ਜਾਂ ਤੁਹਾਡੇ ਖਾਸ ਬੰਦੇ ਹੋਣ, ਪਿਆਰੇ ਮਿੱਤਰ ਹੋਣ, ਉਹਨਾਂ ਨੂੰ ਤੁਸੀਂ ਬਚਾ ਲਓ ਜਾਂ ਰਿਲੀਫ ਦੇ ਦਿਓ। ਇਹ ਨਹੀਂ। ਲੱਕ ਤੋੜਨ ਦਾ ਮਤਲਬ ਹੁੰਦਾ ਹੈ ਕਿ ਪਿੰਡ ਪਿੰਡ, ਗਲੀ ਗਲੀ, ਸ਼ਹਿਰ ਸ਼ਹਿਰ ਇੱਕ ਵੀ ਬੰਦਾ ਨਾ ਮਿਲੇ ਨਸ਼ੇ ਦਾ ਸੁਦਾਗਰ। ਕਾਫੀ ਟਾਈਮ ਤੋਂ ਬਾਅਦ ਇਸ ਸਰਕਾਰ ਨੇ ਰਾਜਜੀਤ ਨੂੰ ਡਿਸਮਿਸ ਕੀਤਾ, ਇਨਵੈਸਟੀਗੇਸ਼ਨ ਨਹੀਂ ਕੀਤੀ। ਰਾਜਜੀਤ ਦੇ ਨਾਲ ਹੋਰ ਕੌਣ ਅਫਸਰ ਸੀਗੇ? ਉਸ ਪੁਲਿਸ ਅਫਸਰ ਦੇ ਨਾਲ ਉਹਨੂੰ ਕੌਣ ਸਪੋਰਟ ਕਰ ਰਹੇ ਸੀ? ਕੀ ਕੋਈ ਪੋਲੀਟੀਕਲ ਬੰਦਾ ਸਪੋਰਟ ਕਰ ਰਿਹਾ ਸੀ? ਪ੍ਰੋਟੈਕਸ਼ਨ ਕਿਹਦਾ ਸੀਗਾ? ਉਹਨੂੰ ਕੌਣ ਪੋਸਟਿੰਗ ਦੇ ਰਹੇ ਸੀ? ਐਸਐਸਪੀ ਬਣਾ ਰਹੇ ਸੀ? ਪੰਜਾਬ ਸਰਕਾਰ ਬਣਾ ਰਹੀ ਸੀ।
ਐਸਐਸਪੀ ਤਾਂ ਸਰਕਾਰ ਹੀ ਬਣਾਉਂਦੀ ਹੈ।
ਸਰਕਾਰ ਬਣਾਉਂਦੀ ਹੈ, ਮੁੱਖ ਮੰਤਰੀ ਬਣਾਉਂਦਾ। ਕੀ ਮੁੱਖ ਮੰਤਰੀ ਦੇ ਨੌਲੇਜ ਨਹੀਂ ਸੀਗਾ ਇਹ ਕਿ ਵੀ ਆਹ ਬੰਦਾ ਡਰੱਗ ਦੇ ਕੇਸ ਦੇ ਵਿੱਚ ਵਾਂਟਡ ਹੈ, ਸ਼ਾਮਿਲ ਹੈ? ਜੇ ਉਹਨੂੰ ਪਤਾ ਨਹੀਂ ਹੈਗਾ ਤੇ ਫਿਰ I am very sorry for him, ਉਹਨੂੰ ਕੁਝ ਪਤਾ ਨਹੀਂ ਮੁੱਖ ਮੰਤਰੀ ਕਿਸ ਗੱਲ ਦਾ। ਜੇ ਪਤਾ ਸੀਗਾ ਤੇ ਕਿਉਂ ਐਸਐਸਪੀ ਲਾਇਆ ਜੀ ਤੁਸੀਂ? ਉਸ ਤੋਂ ਬਾਅਦ ਤੁਸੀਂ ਅਵਾਰਡ ਦਿੱਤਾ ਉਹਨੂੰ, ਉਸ ਬੰਦੇ ਨੂੰ ਜਿਹੜਾ ਕਲਾਊਡ ਦੇ ਵਿੱਚ ਹੈ, ਉਸ ਬੰਦੇ ਦੇ ਐਲੀਗੇਸ਼ਨ ਹੈ, ਤੁਸੀਂ ਉਹਨੂੰ ਅਵਾਰਡ ਦੇ ਰਹੇ ਹੋ, ਪ੍ਰੋਟੈਕਸ਼ਨ ਕਰ ਰਹੇ ਹੋ। ਉਹ ਬੰਦਾ ਕਿਹੜੇ ਡਰੱਗ ਮਾਫੀਆ ਦੇ ਨਾਲ ਲਿੰਕਡ ਸੀਗਾ, ਤੁਸੀਂ ਇਨਵੈਸਟੀਗੇਟ ਨਹੀਂ ਕੀਤਾ।